ਜਿਹੜੇ ਕਹਿੰਦੇ ਆ ਇਹਨਾਂ ਦਾ ਕੀ ਨੁਕਸਾਨ ਹੋਇਆ, ਨੁਕਸਾਨ ਤਾਂ ਜ਼ਿਮੀਂਦਾਰਾਂ ਦਾ ਹੋਇਆ, ਨੁਕਸਾਨ ਤਾਂ ਕਿਸਾਨਾਂ ਦਾ ਹੋਇਆ, ਇਹਨਾਂ ਦੀ ਕਿਹੜਾ ਫਸਲ ਡੁੱਬੀ ਹੈ? ਨੁਕਸਾਨ ਕਿਉਂ ਨਹੀਂ ਹੋਇਆ? ਕਿਸਾਨਾਂ ਦੀ ਫਸਲ ਡੁੱਬ ਗਈ, ਮਜ਼ਦੂਰਾਂ ਨੇ ਕਿਸਾਨਾਂ ਕੋਲ ਹੀ ਦਿਹਾੜੀ ਤੇ ਆਉਣਾ ਸੀ, ਖੇਤ ਮਜ਼ਦੂਰਾਂ ਨੇ, ਉਹ ਦਿਹਾੜੀ ਕਿੱਧਰ ਜਾਣਗੇ? ਉਹਨਾਂ ਨੇ ਝੋਨੇ 'ਚ ਸੀਜ਼ਨ ਲਾਉਣਾ ਸੀ, ਉਹ ਹੁਣ ਸੀਜ਼ਨ ਕਿੱਥੇ ਲਾਉਣਗੇ? ਉਹਨਾਂ ਦੀਆਂ ਮਜ਼ਦੂਰੀਆਂ ਮਰ ਚੁੱਕੀਆਂ ਇਸ ਟਾਈਮ। ਜੇ ਤੁਸੀਂ ਪਿੰਡਾਂ ਜਾਓ, ਕਿਹਦੇ ਦਿਹਾੜੀ ਜਾਣਗੇ? ਸਾਰੇ ਪਾਸੇ ਤਾਂ ਪਾਣੀ ਪਾਣੀ ਹੈ, ਸਾਰੇ ਪਾਸੇ ਤਾਂ ਬੁਰਾ ਹਾਲ ਹੈ। ਜਿਹੜਾ ਇਹ ਕਹਿ ਦੇਣਾ ਕਿ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਮੈਂ 20 ਕਿੱਲਿਆਂ ਦਾ ਮਾਲਕ ਹਾਂ, ਮੇਰਾ ਰਿਸ਼ਤੇਦਾਰ ਵੀ 10-20 ਕਿੱਲਿਆਂ ਦਾ ਮਾਲਕ ਹੋਊਗਾ, ਮੇਰੀ ਉਹ ਮਦਦ ਵੀ ਕਰ ਜੂਗਾ, ਪਰ ਇੱਕ ਮਜ਼ਦੂਰ ਆ ਦਾ ਰਿਸ਼ਤੇਦਾਰ ਵੀ ਮਜ਼ਦੂਰ ਹੈ, ਉਹਦੀ ਮਦਦ ਵੀ ਕੁਛ ਨਹੀਂ ਕਰ ਸਕਦੇ। ਫਿਰ ਇੱਕ ਹੋਰ ਹੈ ਕਿ ਮਜ਼ਦੂਰ ਕੋਲੇ ਗਵਾਉਣ ਨੂੰ ਕੀ ਹੁੰਦਾ? ਮਜ਼ਦੂਰ ਕੋਲੇ ਗਵਾਉਣ ਨੂੰ ਸਿਰਫ ਆਪਣੀ ਮਜ਼ਦੂਰੀ ਹੁੰਦੀ ਹੈ ਤੇ ਦਾਨ ਕਰਨ ਨੂੰ ਵੀ ਮਜਬੂਰੀ ਹੁੰਦੀ ਹੈ। ਉਹਦੇ ਕੋਲੇ ਇਸ ਤੋਂ ਵੱਧ ਕੁਛ ਨਹੀਂ ਹੁੰਦਾ ਮਜ਼ਦੂਰੀ ਤੋਂ ਵੱਧ। ਉਹਨਾਂ ਦੀਆਂ ਮਜ਼ਦੂਰੀਆਂ ਮਰ ਚੁੱਕੀਆਂ ਇਸ ਟਾਈਮ। ਜੇ ਤੁਸੀਂ ਪਿੰਡਾਂ ਜਾਓ, ਕਿਹਦੇ ਦਿਹਾੜੀ ਜਾਣਗੇ? ਸਾਰੇ ਪਾਸੇ ਤਾਂ ਪਾਣੀ ਪਾਣੀ ਹੈ, ਸਾਰੇ ਪਾਸੇ ਤਾਂ ਬੁਰਾ ਹਾਲ ਹੈ। ਜਿਹੜਾ ਇਹ ਕਹਿ ਦੇਣਾ ਕਿ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਫਿਰ ਸਾਡੇ ਪੱਤਰਕਾਰ ਭਾਈਚਾਰਾ ਵੀ ਵਿੱਚੋਂ ਕਈ ਬੰਦੇ ਹੈਗੇ ਆ ਜਿਹੜੇ ਭੱਜ ਭੱਜ ਕੇ ਉਹਨਾਂ ਦੇ ਮਗਰ ਪਈ ਜਾਂਦੇ, ਉਹਨਾਂ ਨੂੰ ਜਲੀਲ ਕਰੀ ਜਾਂਦੇ ਆ।